ਪ੍ਰੋਫੈਸਰ ਪ੍ਰੇਮ ਸਿੰਘ ਜੀ Chandumajra ਸਾਹਿਬ ਨੇ ਜਦੋਂ ਸੰਬੋਧਨ ਕੀਤਾ ਤੇ ਕੁਝ ਇਹੋ ਜਿਹੇ ਤੱਥ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਆ। ਵੈਸੇ ਤਾਂ ਐਡੇ ਸਾਫ਼ ਸੁਥਰੇ, ਸਪਸ਼ਟ ਤੇ ਸੱਚਾਈ ਵਾਲੇ ਲਫ਼ਜ਼ ਪ੍ਰੋਫੈਸਰ ਸਾਹਿਬ ਦੇ ਮੂੰਹ ਤੋਂ ਕਿੱਦਾਂ ਨਿਕਲੇ, ਹੈਰਾਨੀ ਤਾਂ ਮੈਨੂੰ ਵੀ ਸੀ, ਪਰ ਕੁਦਰਤ ਦਾ ਇੱਕ ਅਸੂਲ ਹੈ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਇਹ ਜਿਹੜਾ ਕੋਈ ਗਲਤ ਕੰਮ ਕੀਤਾ ਹੁੰਦਾ ਨਾ, ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਕਤਲ ਜਿਹੜਾ ਉਹ ਹਮੇਸ਼ਾ ਸਿਰ ਚੜ੍ਹ ਕੇ ਬੋਲਦਾ ਆ। ਕਾਂਗਰਸ ਨੇ ਵੀ ਜਿਹੜੇ ਪਾਪ ਕੀਤੇ ਆ ਪਿੱਛੇ, ਹੁਣ ਇਹਨਾਂ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਆਪੇ ਹੀ ਬੋਲਣ ਲੱਗੇ ਸੀ ਵੀ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਸਾਡੀ ਪਾਰਟੀ ਨੇ ਸਿਆਸਤ ਕੀਤੀ, ਕਿਸੇ ਨੇ ਤਾਂ ਨਹੀਂ ਕਿਹਾ ਸੀ। ਇਸੇ ਤਰ੍ਹਾਂ ਹੀ ਕੱਲ ਪ੍ਰੋਫੈਸਰ Chandumajra ਸਾਹਿਬ ਦਾ ਜਿਹੜਾ ਭਾਸ਼ਣ ਹੈ, ਉਹਦੀ ਦੋ ਮਿੰਟ ਦੀ ਵੀਡੀਓ ਜਿਹੜੀ ਆ ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਫਿਰ ਉਹਦੇ ਤੇ ਵਿਸਤਾਰ ਦੇ ਵਿੱਚ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਉਹ ਜਿਹੜੀ ਦੋ ਮਿੰਟ ਦੀ ਉਹਨਾਂ ਦੀ ਭਾਸ਼ਣ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸਘਾਤ, ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਨੰਗਿਆ ਕੀਤਾ, ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਲੱਗਿਆ।
ਤੇ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਂਡਸਾ ਭਾਵੇਂ ਇਸ ਸੰਸਾਰ ਤੋਂ ਗਿਆ ਨੂੰ ਭਾਵੇਂ ਇਸ ਸੰਸਾਰ ਤੇ ਗਿਆ ਨੂੰ ਤਿੰਨ ਮਹੀਨੇ ਹੋ ਗਏ ਹੋਣੇ, ਪਰ ਅੱਜ ਵੀਹ ਅਗਸਤ ਨੂੰ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਸਾਧ ਸੁਖਦੇਵ ਸਿੰਘ ਢੀਂਡਸਾ ਨੂੰ ਜਿਉਂਦਾ ਕਰਕੇ ਰੱਖਤਾ। ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜਿਉਂਦੇ ਜੀ ਆ ਬੈਠੇ ਨੇ ਤਾਂ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ, ਇਹ ਨਾਮ ਮਨਪ੍ਰੀਤ ਇਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ ਸ਼ਾਇਦ ਜਲੰਧਰ, ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ giani harpreet singh ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੁਹਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, bibi jagir kaur ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਪਰਮਿੰਦਰ ਹੁਣੀ ਉੱਥੇ ਸੀਗੇ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ। ਪਰ ਮੈਂ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਇਆਲੀ ਸਾਹਿਬ, ਝੁੰਦਾ ਸਾਹਿਬ, ਬੀਬੀ ਸਤਵੰਤ ਕੌਰ ਜੀ, ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ ਬਣੇ।
ਚਲੋ ਬਸ
ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜੇ ਬਡੂੰਗਰ ਸਾਹਿਬ ਵਾਂਗੂ, ਧਾਮੀ ਸਾਹਿਬ ਵਾਂਗੂ ਇਹ ਵੀ ਭੱਜ ਜਾਂਦੇ ਤਾਂ ਸ਼ਾਇਦ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ। ਮੈਂ ਇਹਨਾਂ ਦਾ ਧੰਨਵਾਦ ਕਰਦਾ, ਇਹ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਖੜੇ ਨਹੀਂ ਬਲਕਿ ਡਿਊਟੀ ਨਿਭਾਈ, ਔਰ ਡਿਊਟੀ ਵੀ ਐਸੀ ਨਿਭਾਈ ਕਿ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ, ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਿਵਾਦ, ਨਿਰਵਿਰੋਧ ਜਿਸ ਤਰ੍ਹਾਂ ਜਨਰਲ ਡੈਲੀਗੇਟ ਚੁਣੇ ਤੇ ਜਨਰਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ giani harpreet singh ਨੂੰ ਚੁਣਿਆ, ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ। ਸੋ ਮੈਂ ਤਾਂ ਕਹਿਣਾ ਕਿ ਸਾ ਢੀਂਡਸਾ ਦਾ ਲਾਇਆ ਬੂਟਾ ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਫਲ ਕੇ ਫਰੂਟ ਦੇਣ ਲੱਗਿਆ। ਇਹ ਸਾਡੇ ਲਈ ਤਾਂ ਮੈਂ ਕਿਹਾ ਵੀ ਢੀਂਡਸਾ ਸਾਹਿਬ ਜਿਉਂਦੇ ਕਰਦੇ। ਸੋ ਮੈਂ
ਇਹ ਜਿਹੜੀ ਵੀਡੀਓ ਆ, ਇਹਦੇ ਵਿੱਚ ਜਿਹੜੀ ਸਾਜ਼ਿਸ਼ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਵਿਸ਼ਵਾਸਘਾਤ ਕੀਤਾ ਗਿਆ, ਉਹਦੇ ਉੱਤੇ ਕੁਝ ਕਹਿਣ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਸਪਸ਼ਟ ਕਰ ਦੇਣਾ ਕਿ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ shiromani akali dal ਦੇ ਲੀਡਰਾਂ ਦੇ ਸਬੰਧ ਦੇ ਵਿੱਚ ਆਇਆ ਸੀ, ਉਹਦੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕਿੰਤੂ ਪਰੰਤੂ ਨਹੀਂ। ਅਸੀਂ ਤਾਂ ਸੀਸ ਨਿਵਾ ਕੇ ਉਦੋਂ ਵੀ ਪ੍ਰਵਾਨ ਕੀਤਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਉਹਨੂੰ ਸਵੀਕਾਰ ਕਰਦੇ ਹਾਂ। ਕੋਈ ਇਹਦਾ ਮਤਲਬ ਇਹ ਨਾ ਲਵੇ ਕਿ ਮੈਂ ਕੋਈ ਹੁਕਮਨਾਮੇ ਦੇ ਉੱਤੇ ਗੱਲ ਕਰਨ ਲੱਗਿਆ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ, ਜੈਸਾ ਬਾਲਕ ਭਾਏ ਸੁਭਾਏ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੇ, ਪਿਛਲੇ ਔਗਣ ਬਖਸ਼ ਲਏ ਪ੍ਰਭ ਆਗੇ ਮਾਰਗ ਪਾਵੇ।
ਕਿਉਂਕਿ ਜੋ ਸਾਨੂੰ ਹੁਕਮ ਲੱਗਿਆ ਸੀ ਉਸ ਸੇਵਾ ਦੇ ਵਿੱਚੋਂ ਜੋ ਤਨਖਾਹ ਦੇ ਰੂਪ ਦੇ ਵਿੱਚ ਸੀ, ਅਸੀਂ ਬਹੁਤ ਕੁਝ ਸਿੱਖਿਆ। ਇਸ ਕਰਕੇ ਅਸੀਂ ਗੁਰੂ ਦੇ ਧੰਨਵਾਦੀ ਹਾਂ। ਹੁਕਮਨਾਮੇ ਨਾਲ ਇਹਦਾ ਕੋਈ ਸੰਬੰਧ ਨਹੀਂ। ਇਹਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ, ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ, ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ, ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿੜ ਕੱਢਣ ਵਾਸਤੇ ਵਰਤਿਆ ਸੀ? ਇਹ ਬਹੁਤ ਵੱਡਾ ਸਵਾਲ ਇੱਥੇ ਖੜਾ ਹੋ ਗਿਆ। ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ giani harpreet singh ਜੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ, ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ, ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ, ਕਿਉਂਕਿ ਬੜੇ ਪਿੱਛੇ ਝੂਠੇ ਇਲਜ਼ਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤਾਂ ਦੇ ਜਥੇਦਾਰ ਬੁਲਾ ਲਏ ਜੀ, ਕਿਉਂ ਬੁਲਾਏ ਜੀ? ਅੱਜ ਕੋਈ ਨਹੀਂ ਕਹਿ ਰਿਹਾ, ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ, ਕਨਫੈਸ਼ਨ ਹੈ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਕੋਠੀ ਸੁਧਾਰ ਲਹਿਰ ਵਾਲੇ ਸਾਰੇ ਆਗੂ, ਉੱਥੇ ਰਖੜਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ bibi jagir kaur ਜੀ ਦਾ ਵੀ ਉਹਨਾਂ ਨੇ ਨਾਂ ਲਿਆ, ਉੱਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ, ਤੇ ਉੱਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ, ਇਸ ਜਿਹੜੇ ਅੱਜ ਵੱਖਰਾ ਚੁੱਲ੍ਹੇ ਦੇ ਲੀਡਰ ਆ, ਇਹ ਸਾਰੇ ਸੁਧਾਰ ਲਹਿਰ ਦੇ ਲੀਡਰ ਜਿਹੜੇ ਆ, ਇਹ ਉੱਥੇ ਹਾਜ਼ਰ ਸੀ। ਪਹਿਲਾ ਤਾਂ ਸਵਾਲ ਹੈ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ ਔਰ giani harpreet singh ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ? ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਬ ਸੀ? ਇਸ ਗੱਲ ਦਾ ਜਵਾਬ ਅਸੀਂ giani harpreet singh ਹੋਰਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਹਾਂ। ਤੇ ਉਸ ਤੋਂ ਅਗਲਾ ਸਵਾਲ ਵੀ ਜੇ ਉਹ ਉੱਥੇ ਗਏ ਸੀ ਤੇ ਜਿਵੇਂ ਹੁਣੇ Chandumajra ਸਾਹਿਬ ਗੱਲ ਕਰਦੇ ਪਏ ਆ ਕਿ ਢੀਂਡਸਾ ਸਾਹਿਬ ਨੇ ਉਹਨਾਂ ਨੂੰ ਆਫਰ ਕੀਤੀ ਸੀ ਕਿ ਜਿਹੜੀ ਸੁਧਾਰ ਲਹਿਰ ਆ ਇਹਦੀ ਅਗਵਾਈ ਤੁਸੀਂ ਆਪ ਕਰੋ, ਤੇ ਇਹਦੇ ਤੇ giani harpreet singh ਹੋਰਾਂ ਦਾ ਕੀ ਕਹਿਣਾ ਤੇ ਬਾਕੀ ਜਿਹੜੇ ਲੀਡਰ ਸੀ ਉੱਥੇ ਸ਼ਾਮਲ ਉਹਨਾਂ ਦਾ ਕੀ ਕਹਿਣਾ? ਇਹਦਾ ਮਤਲਬ ਕਿ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣ ਤੋਂ ਪਹਿਲਾਂ ਸਾਰੀ ਸਾਜ਼ਿਸ਼ ਘੜੀ ਗਈ ਸੀ। ਜਿਹੜੇ ਕਮੇਟੀ ਦੇ ਮੈਂਬਰ ਆ, ਜਿਹੜੇ ਨਾਮ ਇੱਥੇ ਬੋਲੇ ਜਾ ਰਹੇ ਆ, ਉਹੀ ਬਾਅਦ ਚ ਕਮੇਟੀ ਦੇ ਮੈਂਬਰ ਹੋ ਗਏ।
ਔਰ ਅੱਜ ਉਹੀ giani harpreet singh ਉਹੀ ਹੁਣ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਗਏ। ਸੋ ਮੇਰਾ ਵੱਡਾ ਸਵਾਲ ਜਿਹੜਾ giani harpreet singh ਹਰਾਂ ਨੂੰ ਹੈ, ਕਿਉਂਕਿ ਅਸਲੀ ਗੱਲ ਤਾਂ ਗਰੇਵਾਲ ਸਾਹਿਬ ਕਰਨਗੇ, ਕਿ ਕੀ ਤੁਸੀਂ ਉਸ ਵੇਲੇ ਦੇ ਮਾਨਯੋਗ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹਰਾਂ ਦੇ ਧਿਆਨ ਦੇ ਵਿੱਚ ਲਿਆਂਦਾ ਸੀ ਉੱਤੇ ਤਖਤ ਦੀ ਫਸੀਲ ਤੇ ਬੈਠਣ ਤੋਂ ਪਹਿਲਾਂ ਕਿ ਮੈਂ ਜੀ ਜਿਹੜਾ ਫੈਸਲਾ ਇੱਥੇ ਹੋਣ ਲੱਗਿਆ, ਮੈਂ ਇੱਕ ਜਿਹੜਾ ਧੜਾ ਉਹਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਇਆ ਤੇ ਉੱਥੇ ਮੈਂ ਉਹਨਾਂ ਦੇ ਸਾਰੇ ਵਿਚਾਰ ਸੁਣ ਕੇ ਤੇ ਉੱਥੇ ਆਇਆ, ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਕਿ ਤੈਨੂੰ ਸੁਧਾਰ ਲਹਿਰ ਦਾ ਆਗੂ ਬਣਾ ਦਿੰਦੇ ਆ। ਕੀ ਉਹਨਾਂ ਨੇ ਜਿਹੜੀ ਹੈ ਸਿੰਘ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਨਹੀਂ ਲਿਆਂਦੀ? ਜੇ ਨਹੀਂ ਲਿਆਂਦੀ ਤਾਂ ਇਹਦਾ ਲੁਕਾਅ ਉਹਨਾਂ ਨੇ ਕਿਉਂ ਰੱਖਿਆ? ਕਿਉਂਕਿ ਜਿਨ੍ਹਾਂ ਨੇ ਤਖਤ ਦੀ, ਗੁਰੂ ਦੇ ਮਹਾਨ ਤਖਤ ਦੀ ਫਸੀਲ ਦੇ ਉੱਤੇ ਬੈਠ ਕੇ ਫੈਸਲਾ ਦੇਣਾ, ਉੱਥੇ ਉਹਨਾਂ ਦੇ ਨਾਲ ਚਾਰ ਸਿੰਘ ਸਾਹਿਬਾਨ ਹੋਰ ਵੀ ਨੇ। ਉਹਨਾਂ ਚਾਰਾਂ ਦੇ ਧਿਆਨ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ ਇਮਾਨਦਾਰੀ ਦੇ ਨਾਲ ਕਿ ਮੇਰੀ ਮਾਨਸਿਕ ਸਥਿਤੀ ਇਹ ਹੈ ਕਿ ਮੈਂ ਇੱਕ ਧੜੇ ਦੇ ਲੀਡਰਾਂ ਨਾਲ ਮਿਲ ਕੇ ਤੇ ਉੱਥੇ ਚੰਡੀਗੜ੍ਹ ਕੋਠੀ ਮੀਟਿੰਗ ਕਰਕੇ ਆਇਆ, ਕੱਲ੍ਹ ਨੂੰ ਕੋਈ ਸਵਾਲ ਨਾ ਉੱਠੇ, ਇਸ ਕਰਕੇ ਜੇ ਤੁਸੀਂ ਚਾਹੋ ਤੇ ਮੈਂ ਮੀਟਿੰਗ ਦੇ ਵਿੱਚ ਬੈਠਦਾ। ਵੈਸੇ ਤਾਂ ਜੇ ਜਿੰਨਾ ਇਹ ਕਰਕੇ ਗਏ ਆ ਮੀਟਿੰਗਾਂ, ਇਹਨਾਂ ਦਾ ਇਖਲਾਕੀ ਤੌਰ ਤੇ ਆਪ ਕਹਿਣਾ ਬਣਦਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਹੁਣ ਨਹੀਂ ਬੈਠ ਸਕਦਾ। ਇਸ ਲਈ ਇਹ ਤਾਂ ਹੁਣ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਜਾਂ ਦੱਸ ਸਕਦੇ ਆ ਜਾਂ giani harpreet singh ਜੀ ਇਮਾਨਦਾਰੀ ਦੇ ਨਾਲ ਦੱਸਣ ਕਿ ਕੀ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਵਿਚਾਰ ਸਾਂਝੇ ਕੀਤੇ ਆ ਕਿ ਨਹੀਂ ਕੀਤੇ। ਔਰ ਇੱਕ ਜਿਹੜੀ ਸਭ ਤੋਂ ਅਖੀਰ ਦੇ ਉੱਤੇ Chandumajra ਸਾਹਿਬ ਨੇ ਗੱਲ ਕਹੀ ਆ, ਉੱਥੇ ਉਹਨਾਂ ਨੂੰ ਵਧਾਈ ਦਿੰਦੇ ਪਏ ਆ ਤੇ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕਰਦਿਆਂ ਕਹਿ ਰਹੇ ਆ ਕਿ ਅੱਜ ਜੇ giani harpreet singh ਇੱਥੇ ਜਿਹੜੇ ਆ ਵੱਖਰੇ ਚੁੱਲ੍ਹੇ ਦੇ ਪ੍ਰਧਾਨ ਬਣ ਕੇ ਆਏ ਆ ਤੇ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਲਾਇਆ ਸੀ, ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਇਹ ਫਲ ਫਰੂਟ ਜਿਹੜਾ ਉਹ ਦੇ ਰਿਹਾ। ਇਹਦਾ ਮਤਲਬ ਜਿਹੜਾ ਲੋਕਾਂ ਨੂੰ ਤੁਸੀਂ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ, ਅਕਾਲ ਤਖਤ ਸਾਹਿਬ ਦਾ ਪ੍ਰਧਾਨ ਚੁਣੇ ਜਾਣਾ, ਤੁਸੀਂ ਕੱਲ੍ਹ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ Chandumajra ਸਾਹਿਬ ਦੇ ਦੁਬਾਰਾ ਟੇਪ ਲਾ ਕੇ ਸੁਣ ਲਓ ਕਿ ਉਹ ਕਹਿ ਰਹੇ ਕਿ ਇਹ ਉਹ ਬੂਟਾ ਅਕਾਲ ਤਖਤ ਸਾਹਿਬ ਦਾ ਨਹੀਂ ਹੁਣ, ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਲਾਇਆ ਸੀ। ਇਹਦਾ ਮਤਲਬ ਕਿ ਸਾਜ਼ਿਸ਼ ਜਿਹੜੀ ਢੀਂਡਸਾ ਸਾਹਿਬ ਦੀ ਕੋਠੀ ਦੇ ਉੱਤੇ ਰਚੀ ਗਈ ਸੀ, ਉਹ ਉਹਨੂੰ ਅਮਲੀ ਰੂਪ ਦਿੱਤਾ ਗਿਆ। ਇਹ ਕੱਲ ਸਾਰੀਆਂ ਗੱਲਾਂ ਜਿਹੜੀਆਂ ਉਹ ਜੱਗ ਜ਼ਾਹਰ ਹੋਈਆਂ। ਹੁਣ ਤਾਂ ਮੇਰੇ ਖਿਆਲ ਇਹ ਵੀ ਕੋਈ ਲੁਕਾ ਨਹੀਂ ਰਹਿ ਗਿਆ ਕਿ ਪਰਮਿੰਦਰ ਸਿੰਘ ਢੀਂਡਸਾ ਨੂੰ ਮੰਤਰੀ ਹੋਣ ਦੇ ਬਾਵਜੂਦ, ਡੇਰੇ ਜਾਣ ਦੇ ਬਾਵਜੂਦ ਸਜ਼ਾ ਕਿਉਂ ਨਹੀਂ ਲੱਗੀ, ਕਿਉਂਕਿ ਬਣਦੀ ਨਹੀਂ ਸੀ। ਸਾਰਾ ਕੁਝ ਤੇ ਉਹਨਾਂ ਦੇ ਪਿਤਾ ਜੀ ਆਪ ਕਰਵਾ ਰਹੇ ਸੀ। ਇਸ ਕਰਕੇ ਇਹਦੇ ਤੇ ਤੇ ਹੁਣ ਕੋਈ ਡਾਊਟ ਹੀ ਨਹੀਂ ਰਹਿ ਜਾਂਦਾ, ਕਿਉਂਕਿ ਜਿਹੜੇ ਘਰ 'ਚ ਸਾਰਾ ਕੁਝ ਪਲਾਨ ਹੋ ਰਿਹਾ ਸੀ ਤੇ ਕੁਦਰਤੀ ਗੱਲ ਹੈ ਉੱਥੇ ਕੁਝ ਨਾ ਕੁਝ ਫਾਇਦਾ ਵੀ ਜਿਹੜੀ ਇਹ ਕੰਸੈਸ਼ਨ ਵੀ ਦੇਣੀ ਬਣਦੀ ਹੈ, ਤੇ ਉਹ ਆਪੇ ਹੀ ਜੱਗ ਜ਼ਾਹਰ ਹੋ ਗਈ ਵੀ ਸਾਰਾ ਕੁਝ ਉੱਥੇ ਕਹਿ ਕੇ ਤੇ ਫਿਰ ਚੁੱਪ ਕਰਕੇ ਵਿੱਚੋਂ ਨਾਮ ਵੀ ਕੱਢ ਦਿੱਤਾ। ਇਸ ਕਰਕੇ ਇਹ ਜਿਹੜੀ ਸਾਰੀ ਕੱਲ ਸਾਜ਼ਿਸ਼ ਜਿਹੜੀ ਨੰਗੀ ਹੋਈ ਆ, ਉਹਦੇ ਬਾਰੇ ਚ ਹੁਣ ਸਰਦਾਰ ਮਹੇਸ਼ਿੰਦਰ ਸਿੰਘ ਗਰੇਵਾਲ ਸਾਹਿਬ ਜਿਹੜੀ ਆ ਉਹ ਆਪਣੇ ਵਿਚਾਰ ਹੁਣ ਤੁਹਾਡੇ ਨਾਲ ਸਾਂਝੇ ਕਰਨਗੇ। ਇੱਕ ਬਹੁਤ ਵੱਡੀ ਵਿਸ਼ਵਾਸਘਾਤ ਤਖਤ ਦੇ ਉੱਤੇ ਹੋਇਆ ਔਰ ਮੈਂ ਸਮਝਦਾ ਕਿ ਇਹ ਇੱਕ ਨਿਵੇਕਲੀ ਉਦਾਹਰਣ ਹੈ ਕਿ ਕਿਸੇ ਜਥੇਦਾਰ ਸਾਹਿਬ ਨੇ ਉੱਥੇ ਬੈਠ ਕੇ ਇਸ ਤਰ੍ਹਾਂ ਦਾ ਕਾਰਜ ਕੀਤਾ ਹੋਵੇ। ਇਹ ਕੌਮ ਦੇ ਸੋਚਣ ਵਾਲੀ ਗੱਲ ਹੈ ਕਿ ਭਵਿੱਖ ਦੇ ਵਿੱਚ ਇਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਨਾ ਵਰਤਿਆ ਜਾਵੇ। ਇਹ ਮੌਜੂਦਾ ਸਿੰਘ ਸਾਹਿਬ ਸੋਚਣਗੇ ਤੇ ਸੰਗਤ ਸੋਚੇਗੀ। ਇਹ ਬਹੁਤ ਇੱਕ ਗੰਭੀਰ ਵਿਸ਼ਾ ਜਿਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਸੋਚਣ ਦੀ ਬਹੁਤ ਵੱਡੀ ਲੋੜ ਹੈ। ਗਰੇਵਾਲ ਸਾਹਿਬ।
ਦੇਖੋ, ਡਾਕਟਰ ਚੀਮਾ ਸਾਹਿਬ ਨੇ ਆਪਣਾ ਡਿਟੇਲ 'ਚ ਸਾਰੀ ਗੱਲ ਦੱਸਤੀ। ਹੁਣ ਸਵਾਲ ਸਿਰਫ ਇਹੀ ਉੱਠਦਾ ਹੈ ਕਿ ਜਿਹੜੇ ਬੰਦੇ ਦਰਖਾਸਤ ਦੇ ਕੇ ਸ਼ਿਕਾਇਤ ਕਰ ਰਹੇ ਨੇ ਤੇ ਸ਼ਿਕਾਇਤ ਵਿੱਚ ਉਹ ਇਹ ਗੱਲ ਮੰਨ ਰਹੇ ਨੇ ਕਿ ਅਸੀਂ ਤਾਂ ਦੋਸ਼ੀ ਹੈਗੇ ਹੈਗੇ ਆ, ਸਾਡੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਦੋਸ਼ੀ ਆ, ਉਹਨੂੰ ਵੀ ਬੁਲਾ ਕੇ ਸਾਨੂੰ ਬਣਦੀ ਸਜ਼ਾ ਲਾਈ ਜਾਵੇ। ਇਕੱਲੇ ਸ਼ਿਕਾਇਤ ਕਰਤਾ ਨਹੀਂ, ਉਹਨਾਂ ਨੇ ਆਪਣੇ ਜੁਰਮ ਦਾ ਇਕਬਾਲ ਕੀਤਾ ਤੇ ਉਹ ਜੁਰਮ ਦਾ ਇਕਬਾਲ ਕਰਨ ਵਾਲਿਆਂ ਦੇ ਸੱਦੇ ਤੇ ਉਹਨਾਂ ਦੇ ਗ੍ਰਹਿ ਵਿਖੇ ਜਾ ਕੇ ਇਹ ਸਾਜ਼ਿਸ਼ ਹੋਵੇ, ਇਹ ਪੰਥ ਨਾਲ ਧੋਖਾ ਨਹੀਂ, ਇਹ ਸੰਗਤ ਨਾਲ ਧੋਖਾ ਨਹੀਂ। ਕਿਉਂਕਿ ਮੈਨੂੰ ਕੱਲ ਵੀ ਤਰਸ ਆ ਰਿਹਾ ਸੀਗਾ ਹਰਪ੍ਰੀਤ ਸਿੰਘ ਉਹਨਾਂ ਤੇ। ਮੈਂ ਤਾਂ ਦੇਖੋ ਬੜੀ ਸਪਸ਼ਟ ਗੱਲ ਕਹਿਣਾ, ਜਿਹੜਾ ਅੱਜ ਵੀ ਉਹਨਾਂ ਨੂੰ ਸਿੰਘ ਸਾਹਿਬ ਕਹਿ ਕੇ ਐਡਰੈਸ ਕਰਦਾ ਉਹ ਗਲਤ ਕਰਦਾ। ਸਿੰਘ ਸਾਹਿਬ ਬਹੁਤ ਪਵਿੱਤਰ ਤੇ ਉੱਚਾ ਸਥਾਨ ਹੈ, ਜਿਹਦੇ ਲਈ ਹਰ ਵਿਅਕਤੀ ਕਿਸੇ ਵੀ ਧਰਮ ਦਾ ਹੋਵੇ ਸਿਰ ਝੁਕਦਾ। ਤੇ ਜਿਹੜਾ ਇੱਕ ਸਾਜ਼ਿਸ਼ ਘੜਤਾ ਹੋਵੇ, ਕਨਸਪੀਰੇਟਰ ਹੋਵੇ ਤੇ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਛੇਵੇਂ ਪਾਤਸ਼ਾਹ ਦੇ ਸਾਜੇ ਹੋਏ ਤਖਤ ਤੇ ਚੜ੍ਹ ਕੇ ਕੁਫਰ ਤੋਲ ਰਿਹਾ ਹੋਵੇ, ਉਹਨੂੰ ਸਿੰਘ ਸਾਹਿਬ ਕਹਿਣਾ ਤਾਂ ਮੇਰੇ ਖਿਆਲ ਬਹੁਤ ਵੱਡਾ ਗੁਨਾਹ। ਤੇ ਇਹ ਮੈਂ ਸੰਗਤ ਨੂੰ ਵੀ ਬੇਨਤੀ ਕਰੂੰ, ਇਹ ਨਹੀਂ ਕਹਿਣਾ ਚਾਹੀਦਾ। ਹੁਣ ਗੱਲ ਆ ਗਈ ਇੱਥੇ ਕਿ ਸ਼ਿਕਾਇਤ ਕਰਤਾ ਬੁਲਾਉਂਦੇ ਨੇ।
ਸ਼ਿਕਾਇਤਕਰਤਾ ਦੇ ਘਰ ਕਨਸਪੀਰੇਸੀ ਹੁੰਦੀ ਹੈ, ਫਿਰ ਸੰਗਤ ਨਾਲ ਕਿਉਂ ਧੋਖਾ ਤੇ ਗੁਰੂ ਨਾਲ ਕਿਉਂ ਧੋਖਾ? ਇਹ ਤਾਂ ਦੱਸਣਾ ਪਊ ਨਾ ਹੁਣ, ਕਿਉਂਕਿ ਹੁਣ ਇਹਦੇ 'ਚ ਸਫਾਈ ਨਹੀਂ ਕੋਈ ਦਿੱਤੀ ਜਾ ਸਕਦੀ। Chandumajra ਨੇ ਆਪਣੇ ਭਾਸ਼ਣ ਵਿੱਚ, ਦੇਖੋ ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦਿੰਦਾ, ਉਹ ਪੰਜਾਬੀ ਦੀ ਸੇਇੰਗ ਆ ਨਾ, ਲੁਕ ਲੁਕ ਲਾਈਆਂ ਪ੍ਰਗਟ ਹੋਈਆਂ, ਪੈ ਗਿਆ ਹੱਲਾ ਗੋਲਾ ਜਹਾਨ ਵਿੱਚ। ਹੁਣ ਇਹਦੀ ਸੌ ਐਕਸਪਲੇਨੇਸ਼ਨ ਦੇ ਦੇਣ। ਇੱਕ ਬੰਦੇ ਨੂੰ ਜਿਹਨੂੰ ਜਥੇਦਾਰ ਕਹਿੰਦੇ ਨੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਬਾਰੇ ਨਹੀਂ ਮੈਂ ਕਹਿਣਾ ਚਾਹੁੰਦਾ ਕਿਉਂਕਿ ਅੱਜ ਹੈ ਨਹੀਂ, ਉਹ ਆਪਣੇ ਆਪ ਨੂੰ ਡਿਫੈਂਡ ਨਹੀਂ ਕਰ ਸਕਦੇ। ਉਹਨਾਂ ਦਾ ਘਰ ਬੁਲਾਉਣਾ ਵੀ ਗੁਨਾਹ ਸੀ ਤੇ ਇਹਦਾ ਉਹਨਾਂ ਦੇ ਘਰ ਜਾਣਾ ਵੀ ਉਦੋਂ ਵੱਡਾ ਗੁਨਾਹ ਸੀ, ਕਿਉਂਕਿ ਨਾ ਉਹ ਸ਼੍ਰੋਮਣੀ ਕਮੇਟੀ ਦੇ ਮੁੱਖ ਸੇਵਾਦਾਰ ਸੀ, ਨਾ ਉਹ ਸ਼੍ਰੋਮਣੀ ਕਮੇਟੀ ਦੇ ਮੁੱਢਲੇ ਮੈਂਬਰ ਸੀ। ਅੱਜ ਤੋਂ ਬਾਅਦ ਇੱਕ ਸਵਾਲ ਸਿੱਖ ਸੰਗਤ ਲਈ ਵੀ ਖੜਾ ਹੋ ਗਿਆ ਤੇ ਇੱਕ ਬਹੁਤ ਵੱਡਾ ਇਮਤਿਹਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ ਵੀ ਖੜਾ ਹੋ ਗਿਆ ਕਿ ਜਥੇਦਾਰ ਲਾਉਣ ਤੋਂ ਪਹਿਲਾਂ ਉਹਦਾ ਪੂਰਾ ਐਂਟੀਸੀਡੈਂਟਸ ਤਸਦੀਕ ਹੋਣੇ ਚਾਹੀਦੇ ਆ ਕਿ ਮਾਲ ਵਿਕਾਊ ਤਾਂ ਨਹੀਂ, ਕਨਸਪੀਰੇਟਰ ਤਾਂ ਨਹੀਂ। ਜਿਹੜਾ ਸਥਾਨ ਸਿੰਘ ਸਾਹਿਬ ਦਾ, ਉਸ ਤੇ ਕੋਈ ਵੀ ਸਿੱਖ ਨਹੀਂ, ਕੋਈ ਵੀ ਵਿਅਕਤੀ ਕਿੰਤੂ ਪਰੰਤੂ ਨਹੀਂ ਕਰ ਸਕਦਾ। ਤੇ ਤੁਸੀਂ ਉਹ ਜਿਹੇ ਬੰਦੇ ਨੂੰ ਲਾਤਾ ਜਿਹਨੇ ਜ਼ਮੀਰ ਵੀ ਆਪਣੀ ਗਹਿਣੇ ਧਰੀ ਹੋਈ ਹੈ। ਮੈਂ ਦੂਸਰੀ ਗੱਲ ਜਿਹੜੀ ਕਹਿਣੀ ਚਾਹੁੰਦਾ, ਅਕਾਲ ਤਖਤ ਸਾਹਿਬ ਦਾ ਆਦੇਸ਼ ਦਰਗਾਹੀ ਆਦੇਸ਼ ਹੈ, ਉਹਦੇ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਪਰ ਇੰਨੀ ਤਾਂ ਸ਼ਰਮ ਅੱਜ ਕੱਲ੍ਹ ਦੁਨਿਆਵੀ ਅਦਾਲਤਾਂ ਵੀ ਰੱਖ ਲੈਂਦੀਆਂ ਨੇ। ਜਿਹੜਾ ਜੱਜ ਮਾਮਲਾ ਸੁਣਦਾ ਹੋਵੇ, ਉਹਦਾ ਦੋਹਾਂ ਧਿਰਾਂ ਚੋਂ ਕਿਸੇ ਨਾਲ ਸਾਂਠ-ਗਾਂਠ ਹੋਵੇ ਜਾਂ ਕਿਸੇ ਮੌਕੇ ਉਹਨਾਂ ਦੀ ਵਕਾਲਤ ਕਰਦਾ ਰਿਹਾ ਹੋਵੇ, ਤਾਂ ਬੈਂਚ ਤੋਂ ਕਹਿ ਜਾਂਦਾ ਮੈਂ ਰਿਕਿਊਜ਼ ਕਰਦਾ, ਮੈਂ ਨਹੀਂ ਇਹ ਸੁਣਨਾ ਕਿਉਂਕਿ ਮੇਰਾ ਇਹਦੇ 'ਚ ਇੰਟਰਸਟ ਹੈ। ਤੇ ਮੈਂ ਭੱਦਰ ਪੁਰਸ਼ ਨੂੰ ਪੁੱਛਦਾ, ਉਹ ਯਾਰ ਤੂੰ ਕਹਿੰਦਾ ਅਕਾਲੀ ਫੂਲਾ ਸਿੰਘ ਦੀ ਸਹੁੰ ਖਾਂਦਾ, ਕਿਉਂ ਅਕਾਲੀ ਫੂਲਾ ਸਿੰਘ ਉਹਨਾਂ ਦਾ ਨਾਮ ਬਦਨਾਮ ਕਰਦੇ ਹੋ? ਵਿਕੇ ਤਾਂ ਨਹੀਂ ਸੀਗੇ? ਉਹਨਾਂ ਦਾ ਕਿਰਦਾਰ ਸੀ, ਉਹਨਾਂ ਦੀ ਕੁਰਬਾਨੀ ਸੀ, ਉਹਨਾਂ ਦਾ ਜੀਵਨ ਸੀ। ਜਿਹੜੇ ਮਹਾਰਾਜਾ ਰਣਜੀਤ ਸਿੰਘ ਆਰੇ ਉਹਨੂੰ ਬੁਲਾ ਕੇ ਕਹਿੰਦੇ ਕੀ ਹੈ ਕਿ ਮਹਾਰਾਜ ਸਾਹਿਬ ਤੇਰਾ ਇੱਥੇ ਆਉਣਾ ਹੀ ਤੈਨੂੰ ਲੱਗੀ ਸੇਵਾ, ਤੇਰੀ ਕੀਤੀ ਹੋਈ ਪੰਥ ਪ੍ਰਤੀ ਸੇਵਾ ਨੂੰ ਧਿਆਨ ਰੱਖਦੇ ਆ, ਤੇਰਾ ਇੱਥੇ ਆਉਣਾ ਹੀ ਸੇਵਾ ਮੰਨ ਕੇ ਜਾ, ਤੈਨੂੰ ਕਹਿੰਦੇ ਅੱਗੇ ਤੋਂ ਨਾ ਕਰੀ। ਤੇ ਇਹ ਕੜਿੱਲਾਂ ਕੱਢਣ ਲੱਗੇ ਹੋਏ ਸੀ। ਮੈਂ ਇੱਕ ਗੱਲ ਬਿਨਾਂ ਕਿਸੇ ਕਿੰਤੂ ਪਰੰਤੂ ਦੇ ਇੱਕ ਗੱਲ ਸਵਾਲ ਸੰਗਤ ਦੇ ਰਾਹੀਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਸਰਦਾਰ ਹਰਪ੍ਰੀਤ ਸਿੰਘ ਜੀ, ਜਿਹੜੀਆਂ ਤੁਸੀਂ ਗੱਲਾਂ ਕਹੀਆਂ, ਸ਼ਿਕਾਇਤ ਦੇ ਆਧਾਰ ਤੇ ਬੁਲਾਏ ਗਏ ਸੀ ਨਾ, ਉਹ ਸ਼ਿਕਾਇਤ 'ਚ ਕਿਤੇ ਲਿਖੀਆਂ ਸੀ? ਉਹਨਾਂ ਦਾ ਜ਼ਿਕਰ ਵੀ ਨਹੀਂ ਕੀਤਾ ਜਿਹੜੀਆਂ ਸ਼ਿਕਾਇਤ 'ਚ ਲਿਖੀਆਂ ਸੀ। ਉਦੋਂ ਨਹੀਂ ਸੀ ਪਤਾ ਲੱਗਦਾ ਕਿ ਤਾਰਾਂ ਕਿੱਥੋਂ ਕਿਵੇਂ ਜੁੜੀਆਂ ਹੋਈਆਂ ਸੀ, ਕਿਉਂਕਿ ਅੰਡਰਗਰਾਉਂਡ ਵਾਇਰਿੰਗ 'ਚ ਪਤਾ ਨਹੀਂ ਨਾ ਲੱਗਦਾ ਸਰਕਟ ਕਿੱਥੇ ਜੁੜੇ ਹੁੰਦੇ ਆ। ਇਹ ਤਾਂ ਪਤਾ ਸੀ ਕਿ ਸਰਕਟ ਜੁੜੇ ਹੋਏ ਨੇ, ਪਰ ਇਹ ਨਹੀਂ ਸੀ ਪਤਾ ਲੱਗਦਾ ਕਿ ਕਿਹਨਾਂ ਰਾਹੀਂ ਜੁੜੇ ਨੇ। ਤਾਂ ਮੈਂ ਅੱਜ ਇਹ ਗੱਲ ਇੱਕ ਵੱਡੀ ਕਹਿਣੀ ਚਾਹੁੰਦਾ ਕਿ ਇਹ ਲੋਕਾਂ ਨੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਆਪਣੇ ਬੇਈਮਾਨ ਸੋਚ, ਡਿਸਓਨੈਸਟ ਅਪਰੋਚ ਨਾਲ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਵੀ ਇਹਨਾਂ ਦਾ ਇਹਨਾਂ ਨੂੰ ਸਬਕ ਸਿਖਾਉਣਗੇ। ਦੂਸਰੀ ਗੱਲ ਕਿ ਇੱਕ ਗੱਲ ਮੈਂ ਬੜੀ ਹੋਰ ਸਪਸ਼ਟ ਕਹਿਣੀ ਚਾਹੁੰਦਾ, ਕਿਉਂਕਿ ਕਈ ਦਫਾ ਆਪਾਂ ਪ੍ਰੈਸ ਵਾਲੇ ਵੀ ਕਹਿ ਦਿੰਦੇ ਆ ਜੀ ਅਕਾਲੀ ਦਲ ਦਾ ਧੜਾ ਧੜੇ ਧੜੇ ਤਾਂ ਹੁੰਦੇ ਜੇ ਪਾਰਟੀ ਸਪਲਿਟ ਹੋਵੇ, ਜੇ ਦੋ ਚਾਰ ਟੋਟਰੂ ਨਿਕਲ ਜਾਣ ਉਹ ਧੜਾ ਨਹੀਂ ਕਦੇ ਬਣ ਸਕਦਾ। ਨਾਲੇ ਅਕਾਲ ਤਖਤ ਤੋਂ ਇਹ ਤਾਂ ਸਾਰੇ ਸਮੁੱਚੇ ਅਕਾਲੀ ਦਲ ਦਾ ਪ੍ਰਧਾਨ ਬਣਨ ਦੀ ਪਾਲਿਸੀ ਬਣਾਈ ਬੈਠੇ ਸੀ ਨਾ। ਇਹਨੇ ਕਿਹਾ ਅਕਾਲੀ ਦਲ ਨੂੰ ਤਕੜਾ ਕਰੋ, ਅਕਾਲੀ ਦਲ ਉਵੇਂ ਰਿਹਾ। ਅਕਾਲੀ ਦਲ ਨੂੰ ਚੁੱਲ੍ਹਾ ਵੀ ਨਹੀਂ ਕਹਿ ਸਕਦੇ ਸੀ ਕਿਉਂਕਿ ਅਕਾਲੀ ਦਲ ਹੈ, ਚੁੱਲ੍ਹਾ ਸਮੇਟਣ ਦੀ ਥਾਂ ਚੁੱਲ੍ਹੇ 'ਚ ਬਾਲਣ ਪਾਤਾ। ਹੁਣ ਇਹਨਾਂ ਨੂੰ ਵੀ ਦੱਸਣਾ ਪਊ ਕਿ ਬਾਲਣ ਕਿਉਂ ਪਾਇਆ। ਇੱਕ ਜੇ ਅੱਜ ਤੁਸੀਂ ਇਸ ਗੱਲ ਨੂੰ ਕਹੋ ਤਾਂ ਅੱਜ ਇੱਕ ਗੱਲ ਸਾਹਮਣੇ ਆ ਗਈ, ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਵਗਿਆ ਕੀਤੀ, ਜੇ ਸ੍ਰੀ ਅਕਾਲ ਤਖਤ ਸਾਹਿਬ ਦੇ ਮਾਣ ਮਰਿਆਦਾ ਤੇ ਸਤਿਕਾਰ ਨੂੰ ਚੋਟ ਪਹੁੰਚਾਈ, ਤਾਂ ਉਹਨਾਂ ਦਾ ਮੋਹਰੀ ਹਰਪ੍ਰੀਤ ਸਿੰਘ ਹੈ ਤੇ ਆਹ ਨਾਲ ਜੁੰਡਲੀ ਉਹਨਾਂ ਦੇ ਨਾਲ ਉਨੀ ਦੋਸ਼ੀ ਹੈ। ਕਿਉਂਕਿ ਇੱਕ ਵੀ ਗੱਲ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਆਦੇਸ਼ ਦੀ ਪਾਲਣਾ ਦੇ ਨਹੀਂ ਕੀਤੀ, ਉਹਦੀ ਅਵਗਿਆ ਕੀਤੀ। ਉਹਨਾਂ ਨੇ ਅਕਾਲੀ ਦਲ ਤਕੜਾ ਕਰਨ ਲਈ ਗੱਲ ਕਹੀ, ਇਹਨਾਂ ਨੇ ਅਕਾਲੀ ਦਲ ਦੇ ਸੇਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸੋ ਮੈਂ ਅੱਜ ਇੱਕ ਗੱਲ ਬੜੀ ਸਪਸ਼ਟ ਲਫ਼ਜ਼ਾਂ 'ਚ ਕਹਿ ਦਿੰਦਾ ਕਿ ਬੰਦਾ ਲੁਕੋ ਸਕਦਾ ਹੈ। ਸਾਡਾ ਲਾਅ ਕਹਿੰਦਾ ਹੁੰਦਾ ਹੈ ਐਵੀਡੈਂਸ ਐਕਟ ਵਿੱਚ, ਇੱਕ ਗੱਲ ਮੈਂ ਕਹਿਣੀ ਚਾਹੁੰਦਾ ਕਿ circumstances can be created, witnesses can be procured, ਪਰ when truth comes out, it comes out in a natural way. ਹੁਣ ਜਿਹੜੇ ਅੱਜ ਤੋਂ ਮਹੀਨਾ ਪਹਿਲਾਂ ਅਕਾਲ ਤਖਤ ਦਾ ਸਿਰਜਿਆ ਹੋਇਆ ਅਕਾਲੀ ਦਲ ਆਪਣੇ ਆਪ ਨੂੰ ਕਲੇਮ ਕਰਦੇ ਸੀ, ਕੱਲ ਚੰਦੂ ਮਾਜਰੇ ਦੀ ਇਸ ਗੱਲ ਦੀ ਵਡਿਆਈ ਆ, ਕਿਉਂਕਿ ਕਈ ਦਫਾ ਬੰਦਾ ਰੱਬ ਸੱਚ ਬੁਲਾ ਦਿੰਦਾ, ਬੋਲਦਾ, ਕਹਿੰਦਾ ਤਾਂ ਢੀਂਡਸਾ ਸਾਹਿਬ ਦਾ ਲਾਇਆ ਹੋਇਆ ਬੂਟਾ ਅੱਜ ਇੱਥੇ ਫਲਦਾ ਪਿਆ। ਢੀਂਡਸਾ ਸਾਹਿਬ ਦਾ ਬੂਟਾ ਨਹੀਂ ਫਲਣਾ। ਤੇ ਇਹ ਲੋਕਾਂ ਨੂੰ ਵੀ ਉਹਨੇ ਕਲੀਅਰ ਕਰਤਾ ਕਿ ਐਵੇਂ ਮਤ, ਦੇਖੋ, ਇਸ ਗੱਲੋਂ ਤਾਂ ਇੰਨਾ ਤਾਂ ਸੱਚ ਬੋਲ ਗਿਆ ਨਾ ਕਿ ਮਤ ਇਹ ਭੁਲੇਖਾ ਰੱਖਣਾ ਕਿ ਇਹ ਅਕਾਲ ਤਖਤ ਦਾ, ਇਹ ਢੀਂਡਸਾ ਸਾਹਿਬ ਦਾ ਬੂਟਾ ਹੈਗਾ। ਜਿਹੜੇ ਬੂਟੇ ਲਾਉਣ ਵਾਲੇ ਨੂੰ ਆਪ ਬੰਦਾ ਸੁੱਕ ਜਾਵੇ, ਉਹ ਬੰਦਾ ਉਹ ਬੂਟਾ ਕਦੇ ਹਰਾ ਨਹੀਂ ਰਹਿੰਦਾ। ਸੋ ਮੈਂ ਇੰਨੀਆਂ ਬੇਨਤੀਆਂ ਕਰਕੇ ਅੱਜ ਫੇਰ ਇੱਕ ਪਬਲਿਕ ਨੂੰ, ਸਿੱਖ ਸੰਗਤ ਨੂੰ, ਪੰਥ ਪ੍ਰੇਮੀਆਂ ਨੂੰ ਤੇ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਂ ਜ਼ਾਤੀ ਤੌਰ ਤੇ ਜੇ ਮੈਨੂੰ ਤੁਸੀਂ ਪੁੱਛੋ, ਇਹ ਫਿੱਟ ਕੇਸ ਹੈ ਜਿੱਥੇ ਅਕਾਲ ਤਖਤ ਸਾਹਿਬ ਇਹਨੂੰ ਤਲਬ ਕਰਕੇ ਇਹਨਾਂ ਨੂੰ ਸੇਵਾ ਸੁਣਾਈ ਜਾਵੇ, ਕਿਉਂਕਿ ਜਿਹਨੇ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਪਰੰਪਰਾ ਨੂੰ ਢਾਹ ਲਾਈ ਹੈ। ਪਰ ਮੈਂ ਇਹ ਨਹੀਂ ਕਰਨਾ, ਕਿਉਂਕਿ ਕੱਲ੍ਹ ਨੂੰ ਫਿਰ ਇਹ ਕਿਹਾ ਜਾਊਗਾ ਕਿ ਅਕਾਲੀ ਦਲ ਦੀ ਬਹੁਮਤ ਆ ਉੱਥੇ ਕਮੇਟੀ ਹੈ, ਸਾਨੂੰ ਤਾਂ ਸਜ਼ਾ ਸੁਣਾਤੀ। ਪਰ ਸੰਗਤ ਵੱਲੋਂ ਜੇ ਕੋਈ ਇਹ ਗੱਲ ਆਵੇ ਤੇ ਫਿਰ ਅਕਾਲ ਤਖਤ ਸਾਹਿਬ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਇਹੋ ਜਿਹੇ ਬੇਲੱਜ਼ਤ ਗੁਨਾਹਗਾਰ ਨੂੰ ਕਦੇ ਵੀ ਮਾਫ ਨਹੀਂ ਕਰਨਾ ਚਾਹੀਦਾ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਜੁਰਤ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਢਾਹ ਨਾ ਲੱਗ ਸਕੇ ਆਪਣੇ ਕੰਮਾਂ ਕਰਕੇ।